ਸਰਕਾਰ ਨੂੰ ਇਹ ਸਿੱਧੀ ਸਿੱਧੀ ਚੇਤਾਵਨੀ ਦੇਣੀ ਚਾਹੁੰਦੇ ਆ ਕਿ ਜੇਕਰ ਸਾਡਾ ਇੱਕ ਦੋ ਦਿਨ ਦੇ ਵਿੱਚ ਮਸਲਾ ਹੱਲ ਨਹੀਂ ਹੁੰਦਾ, ਜਗ੍ਹਾ ਕਬੀਰ ਸਾਹਿਬ ਦੇ ਮੰਦਿਰ ਵਾਸਤੇ ਨਹੀਂ ਦਿੱਤੀ ਜਾਂਦੀ, ਤੇ ਅਸੀਂ ਪੰਜਾਬ ਲੈਵਲ ਤੇ ਧਰਨਾ ਲਾ ਦਿਆਂਗੇ, ਪੰਜਾਬ ਲੈਵਲ ਤੇ ਕੰਮ ਕਰ ਦਿਆਂਗੇ। ਸਾਰੀਆਂ ਜਥੇਬੰਦੀਆਂ ਨਾਲ ਲੈ ਕੇ, ਸਾਰਿਆਂ ਨਾਲ ਲੈ ਕੇ ਅਸੀਂ ਵੱਡਾ ਪ੍ਰਦਰਸ਼ਨ
ਸਾਡੇ ਬਾਬਾ ਜੀ ਚੁੱਕ ਕੇ ਲੈ ਗਏ, ਤਹਿਸੀਲਦਾਰ ਸਾਹਿਬ, ਜਿਹੜਾ ਕਿਹਾ ਡੀਸੀ ਸਾਹਿਬ, ਉਹ ਚੁੱਕ ਕੇ ਤੇ ਉਹਨੂੰ ਤਰਪਾਲ ਦੇ ਵਿੱਚ ਲਪੇਟਿਆ ਸੀਗਾ, ਬੇਅਦਬੀ ਕੀਤੀ। ਅਸੀਂ ਫਿਰ ਵੀ ਉਹਨਾਂ ਨਾਲ ਗੱਲ ਨਾਲ ਕੰਪਰੋਮਾਈਜ਼ ਕਰਦੇ, ਸਾਨੂੰ ਜਗ੍ਹਾ ਦੇ ਦੇਣੀ ਆ।
ਮੇਰਾ ਕੁਐਸਚਨ ਆਹ ਸੀਗਾ, ਤੁਸੀਂ ਕਹਿ ਰਹੇ ਹੋ ਕਿ ਅਪਮਾਨ ਹੋਇਆ ਸੀ, ਕਬੀਰ ਸਾਹਿਬ ਦੀ ਬੇਅਦਬੀ ਹੋਈ ਸੀ। ਬੇਅਦਬੀ ਤੋਂ ਬਾਅਦ ਅਸੀਂ ਕੀ ਸਟੈਂਡ ਲਿਆ? ਕਿਆ ਦੋਸ਼ੀਆਂ ਖਿਲਾਫ ਕੋਈ ਕਾਰਵਾਈ ਕਰਵਾਈ ਜਾਂ ਫਿਰ ਇੰਨਾ ਸਮਾਂ, ਇੰਨੀ ਦੇਰੀ ਨਾਲ ਆਪਾਂ ਕਿਉਂ ਜਾਗੇ?
ਉਹ ਹੁਣ ਜਿਹੜੇ ਇਹਨਾਂ ਦਾ ਆਪੋ ਵਿੱਚ ਮੀਟਿੰਗ ਹੋਈ ਸੀ ਨਾ, ਉਹਦੇ ਵਿੱਚ ਡਿਲੇ ਕੀਤਾ ਗਿਆ। ਹੁਣ ਅਸੀਂ ਕਰਾਂਗੇ, ਅਸੀਂ ਆਪਣਾ ਪੂਰਾ ਸਮਾਜ ਸੱਦ ਕੇ ਫਿਰ ਇਹਨਾਂ ਨੂੰ ਦੱਸਾਂਗੇ ਅਸੀਂ ਕੀ ਚੀਜ਼ ਆ।
ਬੇਅਦਬੀ ਦੇ ਵੀ
ਇੱਥੇ ਕਬੀਰ ਸਾਹਿਬ ਦਾ ਮੰਦਿਰ ਸੀ ਪਹਿਲਾਂ, ਉੱਥੋਂ ਇਹਨਾਂ ਨੇ ਉਹ ਇਹਦੀ ਨਗਰ ਕੌਂਸਲ ਦੀ ਜ਼ਮੀਨ ਸੀ ਇਹ, ਉਹ ਪਹਿਲਾਂ ਉਠਾਤਾ ਸੀਗਾ। ਚਲੋ ਇਹਨਾਂ ਦੀ ਆਪਸ ਵਿੱਚ ਕੰਪਰੋਮਾਈਜ਼।
ਤਹਿਸੀਲਦਾਰ ਕਹਿੰਦੇ ਆ ਕਿ ਕੰਪਰੋਮਾਈਜ਼ ਹੋ ਗਿਆ ਸੀਗਾ।
ਕਬੀਰ, ਜੈ ਕਬੀਰ।
ਨਮਸਕਾਰ, ਤੁਸੀਂ ਜੁੜ ਚੁੱਕੇ ਹੋ ON FACT NEWS ਦੇ ਨਾਲ, ਮੈਂ ਰਮੇਸ਼ ਬਹਿਲ। ਇਸ ਸਮੇਂ ਅਸੀਂ ਖੜੇ ਹਾਂ ਬਟਾਲਾ ਦੇ ਕਾਦੀਆਂ ਚੁੰਗੀ ਚੌਂਕ ਦੇ ਵਿੱਚ, ਤੁਸੀਂ ਜਿੱਥੇ ਦੇਖ ਪਾ ਰਹੇ ਹੋ ਕਿ ਕਬੀਰ ਪੰਥੀਆਂ ਵੱਲੋਂ ਪੂਰਾ ਜਿਹੜਾ ਰੋਡ ਜਾਮ ਕਰ ਦਿੱਤਾ ਗਿਆ ਹੋਇਆ ਹੈ, ਆਵਾਜਾਈ ਜਿਹੜੀ ਬਿਲਕੁਲ ਰੋਕ ਦਿੱਤੀ ਗਈ ਹੈ। ਕੀ ਹੈ ਕਾਰਨ? ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਬਟਾਲਾ ਦੇ ਵਿੱਚ ਇੱਕ ਬਹੁਤ ਹੀ ਗੰਭੀਰ ਮੁੱਦਾ ਚੱਲ ਰਿਹਾ ਹੈ ਇੱਕ ਗੁਰਦੁਆਰਾ ਸਾਹਿਬ ਔਰ ਮੰਦਿਰ ਦਾ, ਕਬੀਰ ਮੰਦਿਰ ਦਾ, ਜਿਸ ਨੂੰ ਲੈ ਕੇ ਅੱਜ ਇੱਥੇ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਔਰ ਰੋਡ ਜਾਮ ਕੀਤਾ ਜਾ ਰਿਹਾ। ਅਸੀਂ ਕਰਦੇ ਹਾਂ ਗੱਲਬਾਤ ਕਿ ਕੀ ਹੈ ਇਹਨਾਂ ਦਾ ਕਹਿਣਾ, ਕੀ ਹੈ ਕਾਰਨ ਅੱਜ ਰੋਡ ਜਾਮ ਕਰਨ ਦਾ।
ਸਰ, ਰੋਡ ਬੰਦ ਕਰਨ ਦਾ ਕਾਰਨ ਇਹ ਹੈ ਵੀ ਅੱਜ ਤੋਂ 12 ਅਗਸਤ ਨੂੰ ਸਾਡੇ ਕਬੀਰ ਸਾਹਿਬ ਜੀ ਦਾ ਮੰਦਿਰ ਇੱਥੋਂ ਚੁੱਕਿਆ ਗਿਆ ਸੀਗਾ। ਸਰਕਾਰ ਨਾਲ ਜਦੋਂ ਸਾਡੀਆਂ ਗੱਲਾਂ ਆਈਆਂ, ਸਰਕਾਰ ਨੇ ਸਾਨੂੰ ਕਿਹਾ ਸੀ ਕਿ ਤੁਹਾਨੂੰ ਅਸੀਂ ਬਣਦੀ ਜਗ੍ਹਾ ਜੋ ਦੇ ਦਿੱਤੀ ਜਾਏਗੀ ਤੇ ਤੁਹਾਡਾ ਕਬੀਰ ਸਾਹਿਬ ਦਾ ਮੰਦਿਰ ਫਿਰ ਉੱਥੇ ਬਣੇਗਾ। ਉਹ ਅਸੀਂ ਮੰਗਾਂ ਲੈ ਲੈ ਕੇ ਉਹਨਾਂ ਕੋਲ ਜਾ ਰਹੇ ਹਾਂ, ਡੇਢ ਮਹੀਨੇ ਟਾਈਮ ਹੋ ਗਿਆ, ਹਜੇ ਤੱਕ ਸਾਡੀ ਮੰਗ ਨਹੀਂ ਪੂਰੀ ਕੀਤੀ ਗਈ। ਤੇ ਅੱਜ ਇੱਥੇ ਸਾਡੇ ਨਾਲ ਧੱਕੇਸ਼ਾਹੀ ਵੀ ਹੋ ਰਹੀ ਹੈ। ਸਾਡੀ ਜਗ੍ਹਾ ਉੱਪਰ ਨਿਹੰਗ ਸਿੰਘ ਉੱਥੇ ਬਾਲਣ ਰੱਖ ਕੇ ਇਹ ਗੱਲ ਕਹਿ ਰਹੇ ਆ ਵੀ ਅਸੀਂ ਇੱਥੋਂ ਬਾਲਣ ਨਹੀਂ ਚੁੱਕਣਾ, ਤੁਸੀਂ ਜੋ ਕਰਨਾ ਕਰ ਲਵੋ, ਅਸੀਂ ਆਪਣਾ ਇੱਥੇ ਬਾਲਣ ਪਿਆ ਰਹਿਣ ਦੇਣਾ। ਉਸੇ ਚੀਜ਼ ਨੂੰ ਲੈ ਕੇ ਅਸੀਂ ਅੱਜ ਸਰਕਾਰ ਦੇ ਖਿਲਾਫ ਤੇ ਇਹਨਾਂ ਦੇ ਖਿਲਾਫ, ਨਿਹੰਗ ਸਿੰਘਾਂ ਦੇ ਖਿਲਾਫ ਇਹ ਪ੍ਰਦਰਸ਼ਨ ਕੀਤਾ ਹੋਇਆ। ਤੇ ਸਰਕਾਰ ਨੂੰ ਇਹ ਸਿੱਧੀ ਸਿੱਧੀ ਚੇਤਾਵਨੀ ਦੇਣੀ ਚਾਹੁੰਦੇ ਆ ਕਿ ਜੇਕਰ ਸਾਡਾ ਇੱਕ ਦੋ ਦਿਨ ਦੇ ਵਿੱਚ ਮਸਲਾ ਹੱਲ ਨਹੀਂ ਹੁੰਦਾ, ਜਗ੍ਹਾ ਕਬੀਰ ਸਾਹਿਬ ਦੇ ਮੰਦਿਰ ਵਾਸਤੇ ਨਹੀਂ ਦਿੱਤੀ ਜਾਂਦੀ, ਤੇ ਅਸੀਂ ਪੰਜਾਬ ਲੈਵਲ ਤੇ ਧਰਨਾ ਲਾ ਦਿਆਂਗੇ, ਪੰਜਾਬ ਲੈਵਲ ਤੇ ਕੰਮ ਕਰ ਦਿਆਂਗੇ। ਸਾਰੀਆਂ ਜਥੇਬੰਦੀਆਂ ਨਾਲ ਲੈ ਕੇ, ਸਾਰਿਆਂ ਨਾਲ ਲੈ ਕੇ ਅਸੀਂ ਵੱਡਾ ਪ੍ਰਦਰਸ਼ਨ ਕਰਾਂਗੇ ਤੇ ਅਸੀਂ ਜੋ ਵੀ ਬਣਦੀ ਕਾਰਵਾਈ ਇਹਨਾਂ ਦੇ ਖਿਲਾਫ ਕਰ ਦਿਆਂਗੇ, ਭਾਵੇਂ ਸਾਨੂੰ ਪੰਜਾਬ ਬੰਦ ਕਿਉਂ ਨਾ ਕਰਵਾਉਣਾ ਪਏ। ਉਸ ਟਾਈਮ ਸਾਡੇ ਮਹਿੰਦਰ ਭਗਤ ਜੀ ਜੋ ਕੈਬਨਿਟ ਮੰਤਰੀ ਨੇ, ਉਹ ਆਏ ਸੀਗੇ। ਉਹਨਾਂ ਨਾਲ ਬੈਠ ਕੇ ਜੋ ਪ੍ਰਸ਼ਾਸਨ ਦੀ ਗੱਲਬਾਤ ਹੋਈ ਸੀ, ਪ੍ਰਸ਼ਾਸਨ ਨੇ ਇਹ ਵੀ ਕਿਹਾ ਸੀਗਾ ਵੀ ਅਸੀਂ ਤੁਹਾਨੂੰ ਜਲਦੀ ਤੋਂ ਜਲਦੀ ਜਿਹੜੀ ਜਗ੍ਹਾ ਦੇ ਦਿੱਤੀ ਜਾਏਗੀ ਕਬੀਰ ਭਵਨ ਵਾਸਤੇ। ਪਰ ਡੇਢ ਮਹੀਨਾ ਹੋ ਗਿਆ, ਹੁਣ ਤੱਕ ਸਾਨੂੰ ਲਾਰੇਬਾਜ਼ੀਆਂ ਹੀ ਹੈ ਕਿ ਅੱਜ ਦੇ ਦਿੰਦੇ ਹਾਂ, ਕੱਲ੍ਹ ਕਰ ਦਿੰਦੇ ਆ। ਇਸ ਤਰ੍ਹਾਂ ਕਰਦੇ ਕਰਦੇ ਡੇਢ ਮਹੀਨਾ ਲੱਗ, ਕੋਈ ਵੀ ਸਾਨੂੰ ਕੋਈ ਠੋਸ ਕੋਈ ਉਹੋ ਜਿਹੀ ਨਹੀਂ ਮਿਲਿਆ, ਜਿਹਦੇ ਕਰਕੇ ਸਾਡੇ ਕਬੀਰ ਸਾਹਿਬ ਦਾ ਮੰਦਿਰ ਕੋਈ ਜਗ੍ਹਾ ਨਹੀਂ ਮਿਲੀ ਕੋਈ ਸਾਨੂੰ ਬਣਾਉਣ ਵਾਸਤੇ, ਕੋਈ ਜਿਹਦੇ ਕਿ ਅਸੀਂ ਕਹਿ ਦਈਏ ਵੀ ਜਿਹੜਾ ਕੋਈ ਅਸੀਂ ਨਹੀਂ ਇਹਨਾਂ ਦੇ ਸਾਨੂੰ ਲਾਰੇ ਤੇ ਲਾਰੇ ਲਾਰੇ ਬਾਜੀ।
ਇਹ ਮੇਰੀ ਨਾ ਮਾਨਯੋਗ ਐਸਡੀਐਮ ਸਾਹਿਬ ਵੱਲੋਂ ਡਿਊਟੀ ਲੱਗੀ ਸੀਗੀ। ਇੱਥੇ ਕਬੀਰ ਸਾਹਿਬ ਦਾ ਮੰਦਿਰ ਸੀ ਪਹਿਲਾਂ, ਉੱਥੋਂ ਇਹਨਾਂ ਨੇ ਕੋਈ ਇਹਦੀ ਨਗਰ ਕੌਂਸਲ ਦੀ ਜ਼ਮੀਨ ਸੀ ਇਹ, ਉਹ ਪਹਿਲਾਂ ਉਠਾਤਾ ਸੀਗਾ। ਚਲੋ ਇਹਨਾਂ ਦੀ ਆਪਸ ਵਿੱਚ ਕੰਪਰੋਮਾਈਜ਼ ਹੋ ਗਿਆ ਸੀ ਤੇ ਉਹ ਅੱਗੇ ਜਿਹੜਾ ਇਹਨਾਂ ਨੇ ਕੱਲ੍ਹ ਜਥੇਦਾਰ ਜੀ ਨੇ ਪਹਿਲਾਂ ਉਹ ਗੁਰਦੁਆਰਾ ਸਾਹਿਬ ਦਾ ਵੀ ਪ੍ਰੋਟੋਕਾਲ ਚੱਲ ਰਿਹਾ, ਉਹਦਾ ਪ੍ਰੋਸੈਸ ਚੱਲ ਰਿਹਾ। ਉਸ ਤੋਂ ਬਾਅਦ ਉਹਨਾਂ ਨੇ ਅੱਗੇ ਨਾ ਉਹਨਾਂ ਨੂੰ ਬਾਲਣ ਵਗੈਰਾ ਰੱਖ ਲਿਆ ਸੀ ਇਹਨਾਂ ਦੀ ਜਗ੍ਹਾ ਤੇ, ਜਾਂ ਉਹ ਜੋ ਕਬੀਰ ਸਾਹਿਬ ਦੀ ਜਗ੍ਹਾ ਤੇ ਉਹ ਫੇਰ ਕਵਰ ਕਰ ਲਈ ਸੀ ਉਹਨਾਂ ਨੇ। ਉਹ ਅਸੀਂ ਹੁਣ ਉਠਾ ਕੇ ਉਹਨਾਂ ਨੂੰ ਪਿੱਛੇ ਕਰਤਾ, ਸਾਰੀ ਉਹ ਜਗ੍ਹਾ ਖਾਲੀ ਕਰਾਤੀ ਆ। ਹੁਣ ਤੁਸੀਂ ਚੈੱਕ ਕਰ ਲਓ, ਅਸੀਂ ਉਹਨੂੰ ਕਲੀਅਰ ਕਰਤਾ ਜੀ।
ਸਰ, ਕਬੀਰ ਪੰਥੀ ਅਸ਼ੋਕ ਭਗਤ ਜੀ ਹੋਰਾਂ ਵੱਲੋਂ ਇਹ ਕਿਹਾ ਜਾ ਰਿਹਾ ਸੀਗਾ ਕਿ ਆਪਣੇ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ ਸੀਗਾ ਕਿ ਕੁਝ ਦਿਨਾਂ ਦੇ ਵਿੱਚ ਆਪਾਂ ਮੰਦਿਰ ਦੀ ਉਸਾਰੀ ਤੁਸੀਂ ਸ਼ੁਰੂ ਕਰ ਸਕਦੇ ਹੋ। ਕਿਆ ਇਸ ਤਰ੍ਹਾਂ ਦਾ ਕੋਈ ਆਸ਼ਵਾਸਨ ਦਿੱਤਾ ਗਿਆ ਸੀ ਉਹਨਾਂ ਨੂੰ?
ਉਹ ਜੋ ਪ੍ਰਸ਼ਾਸਨ ਵੱਲੋਂ ਜੋ ਆਸ਼ਵਾਸਨ ਜੋ ਮਾਨਯੋਗ ਐਸਐਮ ਸਾਹਿਬ, ਡੀਸੀ ਸਾਹਿਬ ਵੱਲੋਂ ਦਿੱਤਾ ਗਿਆ, ਉਹ ਪ੍ਰੋਟੋਕਾਲ ਉਸੇ ਤਰ੍ਹਾਂ ਹੀ ਚੱਲੂਗਾ। ਉਹਦੇ ਬਾਰੇ ਮੈਨੂੰ ਇਹਦੇ ਬਾਰੇ ਨਹੀਂ ਜਾਣਕਾਰੀ, ਮੇਰੀ ਵੀ ਡਿਊਟੀ ਮਿਨਿਸਟਰ ਲੱਗੀ ਵੀ ਇੱਥੇ।
ਤੇ
ਜੋ ਵੀ ਸਵੇਰੇ ਡਿਸਕਸ ਕਰ ਲਿਓ ਤੁਸੀਂ, ਉਹ ਐਸਐਮ ਸਾਹਿਬ ਨਾਲ ਤੁਸੀਂ ਗੱਲਬਾਤ ਕਰ ਲਿਓ, ਜੋ ਵੀ ਉਹਨਾਂ ਦਾ ਪ੍ਰੋਟੋਕਾਲ ਚੱਲਦਾ।
ਸਰ, ਹੁਣ ਧਰਨਾ ਪ੍ਰਦਰਸ਼ਨ ਖਤਮ ਕਰਨ ਲੱਗੇ ਨੇ ਜੀ?
ਬਿਲਕੁਲ ਜੀ, ਖਤਮ ਕਰਨਾ ਚਾਹੀਦਾ। ਪਹਿਲੀ ਗੱਲ ਤਾਂ ਸਾਨੂੰ ਇਸ ਗੱਲ ਤੋਂ ਪਹਿਲਾਂ ਹੀ ਅਸੀਂ ਸਟ੍ਰੈਸ 'ਚ ਆ, ਹੜ੍ਹਾਂ ਦੀ ਪੀੜਤ ਤੋਂ ਨਿਕਲੇ ਹੋਏ ਹਾਂ ਹਜੇ, ਤੇ ਥੋੜ੍ਹਾ ਜਿਹਾ ਸਾਨੂੰ ਰਾਹਤ ਰਹਿਣੀ ਚਾਹੀਦੀ ਹੈ। ਪਬਲਿਕ ਬਹੁਤ ਹਰਾਸਮੈਂਟ ਹੋ ਰਹੀ ਹੈ, ਇਸ ਕਰਕੇ ਅਸੀਂ ਇਹਨਾਂ ਦੀ ਸਾਥ ਦੇ ਕੇ ਅਸੀਂ ਨਾਲ ਉਹ ਖਾਲੀ ਵੀ ਕਰਾਤਾ, ਨਾਲ ਅਸੀਂ ਧਰਨਾ ਵੀ ਚੁਕਾ ਰਹੇ ਹਾਂ ਜੀ।
ਜਦੋਂ ਇਹ ਕਹਿੰਦੇ ਆ, ਤਹਿਸੀਲਦਾਰ ਕਹਿੰਦੇ ਆ ਕਿ ਕੰਪਰੋਮਾਈਜ਼ ਹੋ ਗਿਆ ਸੀਗਾ, ਤੇ ਬਿਲਕੁਲ ਨਹੀਂ ਹੋਇਆ।
ਸਰ, ਹੋ ਗਿਆ ਜੀ।
ਇਹਦਾ ਇਹ ਮੀਟਿੰਗ ਹੋਈ ਸੀ ਇਹ 2 ਦਿਨ ਪਹਿਲਾਂ, ਉਹਨਾਂ ਆਖਿਆ ਸੀਗਾ ਤੁਸੀਂ ਆਪਣਾ ਜਿਹੜਾ ਸਮਾਨ ਜਿਹੜਾ ਸੈਟਿੰਗ ਕਰ ਲਓ ਜਿੱਦਾਂ ਵੀ ਆ, ਤੇ ਅਸੀਂ ਨਿਹੰਗ ਸਿੰਘਾਂ ਨੂੰ ਠਾਲਾਂਗੇ ਤੇ ਬਾਅਦ ਚ ਤੁਸੀਂ ਕਰਿਓ। ਉਹਨਾਂ ਨੇ ਉਹਨਾਂ ਨੇ ਅਟੈਕ ਨਹੀਂ ਕੀਤਾ ਤੇ ਸਾਡੇ ਮੰਦਿਰ ਦੇ ਸਾਡੇ ਬਾਬਾ ਜੀ ਚੁੱਕ ਕੇ ਲੈ ਗਏ। ਤਹਿਸੀਲਦਾਰ ਸਾਹਿਬ, ਯਾਨੀ ਕਿ ਆ ਡੀਸੀ ਸਾਹਿਬ ਉਹ ਚੁੱਕ ਕੇ ਉਹਨੂੰ ਤਰਪਾਲ ਦੇ ਵਿੱਚ ਲਪੇਟਿਆ ਸੀਗਾ, ਬੇਅਦਬੀ ਕੀਤੀ। ਅਸੀਂ ਫਿਰ ਵੀ ਉਹਨਾਂ ਨਾਲ ਗੱਲ ਨਾਲ ਕੰਪਰੋਮਾਈਜ਼ ਕਰਦੇ ਸਾਨੂੰ ਜਗ੍ਹਾ ਦੇ ਦੇਣੀ ਇਹਨਾਂ ਨੇ ਦਿਹਾੜੀ ਡੰਗ ਦੇ ਵਿੱਚ। ਸ਼ਹਿਰੀ ਸਾਹਿਬ ਬਾਹਰ ਗਏ ਸੀਗੇ, ਇਹਨਾਂ ਨੇ ਜਦੋਂ ਕਿਹਾ ਕਿ ਅਸੀਂ ਤੁਹਾਨੂੰ ਆਣ ਕੇ ਜਗ੍ਹਾ ਦੇ ਦਾਂਗੇ, ਤੇ ਜੇ ਚੇਅਰਮੈਨ ਸਾਹਿਬ ਜਸਪਾਲ ਚੌਹਾਨ ਉਹਨੇ ਸਾਡੇ ਨਾਲ ਪ੍ਰੋਮਿਸ ਕੀਤਾ ਸੀ ਸਵੇਰੇ ਤੁਸੀਂ ਲਓ, ਸਵੇਰੇ ਤੁਸੀਂ ਥੋੜਾ ਬਣਾਓ, ਤੁਹਾਨੂੰ ਸ਼ੈੱਡ ਬਣਾ ਦਿੰਦੇ ਆ, ਅਸੀਂ ਸਾਰਾ ਤੁਹਾਨੂੰ ਬਣਾ ਕੇ ਦਿੰਦੇ ਆ, ਤੁਸੀਂ ਆਹ ਥੋੜਾ ਜਿਹਾ ਕਰ ਲਓ। ਇਹਨਾਂ ਮੈਨੂੰ ਦੱਸਿਆ ਨਹੀਂ, ਜੇ ਦੱਸਦੇ ਤਾਂ ਅਸੀਂ ਉਧਰ ਨਹੀਂ ਚੁੱਕਣ ਦੇਣਾ, ਜਿਹੜਾ ਬਾਬਾ ਜੀ ਦੀ ਮੂਰਤੀ ਅਸੀਂ ਉਧਰ ਨਹੀਂ ਚੁੱਕਣ ਦੇਣਾ।
ਅਸ਼ੋਕ ਭਗਤ ਜੀ, ਜਿਹੜਾ ਤੁਸੀਂ ਕਹਿ ਰਹੇ ਹੋ ਕਿ ਬੇਅਦਬੀ ਕੀਤੀ ਗਈ ਸੀ, ਬੇਅਦਬੀ ਤੋਂ ਬਾਅਦ ਫਿਰ ਕਿਹੋ ਜਿਹਾ ਕੰਪਰੋਮਾਈਜ਼ ਹੋਇਆ?
ਕੰਪਰੋਮਾਈਜ਼ ਕੋਈ ਨਹੀਂ ਹੋਇਆ। ਇਹਨਾਂ ਆਖਿਆ ਕਿ ਜਗ੍ਹਾ ਦੇਵਾਂਗੇ ਅਸੀਂ, ਤੇ ਬਾਕੀ ਇਹ ਕਿ ਅਸੀਂ ਸਾਰੇ ਪੰਜਾਬ ਦੇ ਵਿੱਚ ਇਹੋ ਧਰਨਾ ਲਾਇਆ। ਸਾਡੇ ਮੰਤਰੀ ਸਾਹਿਬ ਮਹਿੰਦਰ ਭਗਤ ਜੀ ਆਏ ਸੀ, ਉਹਨਾਂ ਦੇ ਨਾਲ ਇਹਨਾਂ ਨੇ ਮੀਟਿੰਗ ਕੀਤੀ, ਅਸੀਂ ਵੀ ਉੱਥੇ, ਡੀਸੀ ਸਾਹਿਬ ਵੀ ਉੱਥੇ ਹੀ, ਸਾਰੇ ਚੇਅਰਮੈਨ ਸਾਹਿਬ ਵੀ ਉੱਥੇ ਹੀ। ਇਹਨਾਂ ਨੂੰ 25 ਦਿਨ ਦਾ ਵਿਸ਼ਵਾਸ ਦਿੱਤਾ ਕਿ 25 ਦਿਨ ਤੋਂ ਜਗ੍ਹਾ ਦੇਵਾਂਗੇ, ਬਾਕੀ ਉਹਦੀ ਜੇ ਗਲਤੀ ਅਸੀਂ ਮੰਨਾਂਗੇ, ਪ੍ਰਸ਼ਾਸਨ ਗਲਤੀ ਮੰਨੇਗਾ ਜਿਹੜਾ ਗਲਤੀ ਕੀਤੀ ਆ। ਅਸੀਂ ਆਖਿਆ ਚਲੋ ਕੋਈ ਗੱਲ ਨਹੀਂ, ਮੰਤਰੀ ਸਾਹਿਬ ਸਾਡੇ ਆ, ਸੁਪਰੀਮੋ ਸਾਡੀ ਕੌਮ ਦੇ, ਸਾਡੇ ਸਮਾਜ ਦੇ ਸੁਪਰੀਮੋ ਆ, ਪਰ ਉਹਨਾਂ ਨੇ ਕੋਈ ਉਹਨਾਂ ਦੀ ਗੱਲ ਵੀ ਨਹੀਂ ਮੰਨੀ ਮੰਤਰੀ ਸਾਹਿਬ ਦੀ ਵੀ। ਪਰ ਉਹਨਾਂ ਨੇ ਸਾਨੂੰ ਵਿਸ਼ਵਾਸ ਦਿੱਤਾ ਜੇ ਨਹੀਂ ਆ ਦਿਹਾੜੀ ਡੰਗ ਦੇ ਵਿੱਚ ਕਰਦੇ, ਹੁਣੇ ਗੱਲ ਹੋਈ ਆ ਮੰਤਰੀ ਸਾਹਿਬ ਨਾਲ, ਨਹੀਂ ਦਿੰਦੇ ਤੇ ਫਿਰ ਤੁਸੀਂ ਜੋ ਕਰਨਾ ਕਰੋ। ਮੈਂ ਪੂਰੇ ਪੰਜਾਬ ਦੇ ਵਿੱਚ ਮੈਸੇਜ ਦੇਣ ਲੱਗਾ, ਅਸੀਂ ਦਿਹਾੜੀ ਡੰਗ ਦੇ ਵਿੱਚ ਧਰਨਾ ਲਾਵਾਂਗੇ, ਐਦਾਂ ਦਾ ਧਰਨਾ ਲਾਵਾਂਗੇ ਪੂਰੇ ਪੰਜਾਬ ਦੇ ਵਿੱਚ। ਬਾਕੀ ਵੀ ਸਾਡੀ ਦਲਿਤ ਸਮਾਜ ਆ, ਉਹਨਾਂ ਦੇ ਵੀ ਜੋ ਪ੍ਰਧਾਨ ਆ ਸਾਰੇ ਛੱਡ ਕੇ ਟੀਮਾਂ ਨੂੰ।
ਭਗਤ ਸਾਹਿਬ, ਮੇਰਾ ਕੁਐਸਚਨ ਆਹ ਸੀਗਾ, ਤੁਸੀਂ ਕਹਿ ਰਹੇ ਹੋ ਕਿ ਅਪਮਾਨ ਹੋਇਆ ਸੀ, ਕਬੀਰ ਸਾਹਿਬ ਦੀ ਬੇਅਦਬੀ ਹੋਈ ਸੀ, ਬੇਅਦਬੀ ਤੋਂ ਬਾਅਦ ਅਸੀਂ ਕੀ ਸਟੈਂਡ ਲਿਆ? ਕਿਆ ਦੋਸ਼ੀਆਂ ਖਿਲਾਫ ਕੋਈ ਕਾਰਵਾਈ ਕਰਵਾਈ ਜਾਂ ਫਿਰ ਇੰਨਾ ਸਮਾਂ ਇੰਨੀ ਦੇਰੀ ਨਾਲ ਆਪਾਂ ਕਿਉਂ ਜਾਗੇ?
ਉਹ ਹੁਣ ਹੀ ਜਿਹੜੇ ਇਹਨਾਂ ਦਾ ਆਪੋ ਵਿੱਚ ਮੀਟਿੰਗ ਹੋਈ ਸੀ ਨਾ, ਉਹਦੇ ਵਿੱਚ ਡਿਲੇ ਕੀਤਾ ਗਿਆ। ਹੁਣ ਅਸੀਂ ਕਰਾਂਗੇ, ਅਸੀਂ ਆਪਣਾ ਪੂਰਾ ਸਮਾਜ ਸੱਦ ਕੇ ਫਿਰ ਉਹਨਾਂ ਨੂੰ ਦੱਸਾਂਗੇ ਅਸੀਂ ਕੀ ਚੀਜ਼ ਆ।
ਬੇਅਦਬੀ ਤੇ ਵੀ ਕਾਰਵਾਈ ਕਰਵਾਉਂਗੇ?
ਕਰਾਂਗੇ, ਜ਼ਰੂਰ ਕਰਾਂਗੇ। ਜਿਹੜੇ ਬੰਦਿਆਂ ਨੇ ਕੀਤੀ ਆ, ਉਹਨਾਂ ਤੇ ਵੀ ਕਾਰਵਾਈ ਅਸੀਂ ਪਰਚੇ ਕਰਾਵਾਂਗੇ, ਉਹਨਾਂ ਤੇ ਉੱਠਾਂਗੇ ਨਹੀਂ ਧਰਨੇ ਤੋਂ ਜੇ ਪਰਚੇ ਨਾ ਹੋਣਗੇ।
ਇੰਨੀ ਦੇਰੀ ਦਾ ਕਾਰਨ?
ਦੇਰ ਦਾ ਕਾਰਨ ਇਸੇ ਕਰਕੇ ਆਪਣਾ ਜਿਹੜਾ ਸਮਾਜ ਮੀਟਿੰਗ ਕਰਕੇ ਪਹਿਲਾਂ ਕਲਸੀ ਸਾਹਿਬ ਜੀ ਬਾਹਰ ਗਏ ਸੀ, 15-20 ਦਿਨ ਉਹਨਾਂ ਲਾਤੇ ਤੇ ਬਾਹਰ, ਮੁੜ ਕੇ ਬਾਅਦ ਦੇ ਵਿੱਚ ਇਦਾਂ ਹੀ ਕਰੀ ਜਾਂਦਾ, ਬਾਬਾ ਜੀ ਦਾ ਵਿਆਹ ਆ ਗਿਆ, ਉਹਦੇ ਕਰਕੇ ਅਸੀਂ ਡਿਲੇ ਕਰਤਾ। ਮੁੜ ਕੇ ਹੜ੍ਹ ਆ ਗਏ, ਉਹਦੇ ਕਰਕੇ ਡਿਲੇ ਕਰਤਾ। ਅਸੀਂ ਵੇਖੋ ਤੇ ਦੁਨੀਆ ਮਰਨ ਦੀ, ਸੰਗਤ ਮਰਨ ਦੀ, ਤਾਂ ਅਸੀਂ ਇਸ ਕਰਕੇ ਨਹੀਂ ਕੀਤਾ। ਅੱਜ ਸਾਨੂੰ ਜਿਹੜਾ ਇਹਨਾਂ ਨੇ ਮੈਸੇਜ ਜਿਹੜਾ ਗਲਤ ਮਿਲਿਆ, ਤਾਂ ਅਸੀਂ ਇਸੇ ਕਰਕੇ ਧਰਨਾ ਦਿੱਤਾ। ਬਾਕੀ ਤਹਿਸੀਲਦਾਰ ਨੂੰ ਸਾਨੂੰ ਵਿਸ਼ਵਾਸ ਦਿੱਤਾ।
ਹਾਂਜੀ ਤਹਿਸੀਲਦਾਰ ਸਾਹਿਬ, ਤੁਸੀਂ ਇਸ ਚੀਜ਼ ਤੇ ਕੁਝ ਕਹਿਣਾ ਚਾਹੋਗੇ ਜਿਹੜਾ ਉਹ ਕਹਿ ਰਹੇ ਆ ਕਿ ਬੇਅਦਬੀ ਹੋਈ ਸੀਗੀ ਜਾਂ ਉੱਤੇ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਜਾਂ ਆਸ਼ਵਾਸਨ ਦਿੱਤਾ ਗਿਆ ਸੀ, ਇਸ ਸੰਬੰਧੀ ਕੁਝ ਕਹਿਣਾ ਚਾਹੋਗੇ?
ਇਹਦੇ ਬਾਰੇ ਮੈਨੂੰ ਜ਼ਿਆਦਾ ਨਹੀਂ ਜਾਣ ਨੌਲੇਜ, ਕਿਉਂਕਿ ਮੈਂ ਇਸ ਸਟੇਜ ਤੇ ਨਹੀਂ ਸੀ। ਮੈਂ ਕਾਦੀਆਂ ਤੋਂ ਆ, ਡਿਊਟੀ ਮਿਨਿਸਟਰ ਲੱਗਿਆ, ਮੈਂ ਤਹਿਸੀਲਦਾਰ, ਨਾਇਬ ਤਹਿਸੀਲਦਾਰ ਆ। ਜਿਹੜੀ ਗੱਲਬਾਤ ਇਹਨਾਂ ਦੀ ਸਿਟਿੰਗ ਤੇ ਮੀਟਿੰਗ ਹੋਈ ਆ ਡੀ ਸਾਹਿਬ ਨਾਲ, ਉਹੀ ਐਜ it ਰਹੂਗੀ। ਉਹ ਉਸ ਤੋਂ ਬਾਹਰ ਨਹੀਂ ਕੋਈ ਕੁਛ ਹੋਊਗਾ, ਉਸ ਤੋਂ ਬਾਅਦ ਨਹੀਂ। ਅੱਜ ਪੁਲਿਸ ਇਸ ਦੇ ਧਰਨਾ ਚੁਕਾਉਣਾ, ਅਸੀਂ ਖਾਲੀ ਕਰਾਤਾ ਉਹ ਜਿਹੜਾ ਵੀ ਸੀਗਾ ਏਰੀਆ, ਆਪਣੇ ਬਾਬਾ ਜੀ ਦਾ ਏਰੀਆ ਸੀ, ਰਵਿਦਾਸ ਜੀ ਦਾ, ਕਬੀਰ ਸਾਹਿਬ ਦਾ ਏਰੀਆ ਸੀਗਾ, ਤੇ ਉਹਨਾਂ ਨੂੰ ਅਸੀਂ ਖਾਲੀ ਕਰਾਤਾ ਜੀ, ਆਪ ਦੇ ਆਪ ਖਾਲੀ ਕਰਾਤਾ।